ਸਤਿ ਸ੍ਰੀ ਅਕਾਲ। ਮੈਂ ਨਾ ਮੇਰੇ ਪਿੰਡ ਦੇ ਵਿੱਚ ਖੜਾ ਹਾਂ ਤੇ ਬਾਈ ਨੇ ਨਾ ਫਾਰਮ ਸਟਾਰਟ ਕੀਤਾ ਗਾਵਾਂ ਦਾ, ਤੇ ਉਹਨਾਂ ਵਾਸਤੇ ਨਾ ਬਹੁਤ ਸੋਹਣਾ ਇੱਕ ਨਾ ਸੈਟਅਪ ਪਾਇਆ ਹੈਗਾ ਤੇ ਸਸਤੇ ਦੇ ਵਿੱਚ ਸੈਟਅਪ ਮੈਂ ਆਪਾਂ ਇਹਨੂੰ ਕਹਿ ਸਕਦੇ ਹਾਂ। ਤੇ ਮੈਂ ਤੁਹਾਨੂੰ ਨਾ ਕੱਲੀ ਕੱਲੀ ਜਾਣਕਾਰੀ ਇਹਦੇ ਵਿੱਚ ਲੈ ਕੇ ਦੇਊਂਗਾ ਤੇ ਹਲੇ ਇਹਦਾ ਕੰਮ ਚੱਲ ਰਿਹਾ, ਪੈਂਡਿੰਗ ਹੈ ਕੰਮ। ਤੇ ਆਪਾਂ ਅੱਜ ਇੱਥੇ ਮੱਝ ਦੀ ਵੀਡੀਓ ਬਣਾਈ ਹੈ ਤੇ ਉਹਦੇ ਵਿੱਚ ਮੈਨੂੰ ਬਹੁਤ ਚੰਗੀ ਚੀਜ਼ ਲੱਗੀ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਪਹਿਲਾਂ ਤਾਂ ਨਾ ਤੁਸੀਂ ਇਹਦੇ ਇਹਦਾ ਸਾਈਜ਼ ਦੇਖ ਲਿਓ, ਚਾਲੀ ਬਾਈ ਚਾਲੀ ਹੈ, ਚਾਲੀ ਬਾਈ ਚਾਲੀ ਸਾਈਜ਼ ਹੈ।
ਚਾਲੀ ਬਾਈ।
ਬਾਕੀ ਡਿਟੇਲ ਤਾਂ ਆਪਾਂ ਬਾਈ ਤੋਂ ਸਮਾਰ ਕੇ ਲੈ ਲਾਂਗੇ। ਇਹਦੇ ਨਾਲ ਬਾਰ ਦੇਖੋ ਗੋਲ ਟਾਈਪ ਦੇ ਹੈ, ਚਾਰੇ ਪਾਸੇ ਗੋਲ ਬਾਰ ਹੈ ਤੇ ਇਹਦੇ ਵਿੱਚ ਖੜ ਕੇ ਐਂ ਲੱਗਦਾ ਵੀ ਅੱਜ ਦੀ ਤਰੀਕ ਦੇ ਵਿੱਚ ਨਾ ਬਹੁਤ ਠੰਡੀ ਹਵਾ ਆਉਂਦੀ ਹੈਗੀ, ਜਿਵੇਂ ਆਪਾਂ ਨਾ ਕੂਲਰ ਲਾਏ ਹੁੰਦੇ ਹੈਗੇ ਐਦਾਂ ਦੀ ਹਵਾ ਆਉਂਦੀ ਹੈ, ਕਿਉਂਕਿ ਜਿਹੜੀ ਇਹਦੀ ਛੱਤ ਪਾਈ ਆ ਬਾਈ ਨੇ ਉਹ ਇੱਕ ਨਵੇਕਲੀ ਪਾਈ ਆ। ਆਪਾਂ ਨਾ ਜਦੋਂ ਵੀ ਕੋਈ ਵੀ ਭਰਾ ਫਾਰਮ ਪਾਉਂਦਾ, ਉਹਦੇ ਵਿੱਚ ਕੀ ਹੁੰਦਾ ਨਾ, ਜਿਹੜਾ ਸੈਟਅਪ ਹੁੰਦਾ ਹੈਗਾ ਉਹਦੇ ਵਿੱਚ ਕਾਫੀ ਪੈਸੇ ਇਨਵੈਸਟ ਕਰ ਲੈਂਦਾ, ਜਿਵੇਂ ਕੋਈ ਸ਼ੈੱਡ ਵਗੈਰਾ ਭਰਾ ਪਾਉਂਦਾ ਕੋਈ, ਤੇ ਉਹ ਜਦੋਂ ਆਪਾਂ ਪਸ਼ੂ ਲੈਣੇ ਹੁੰਦੇ ਆ ਫਿਰ ਆਪਣੇ ਕੋਲ ਉਦੋਂ ਪੈਸੇ ਘੱਟ ਰਹਿ ਜਾਂਦੇ, ਜਿਹਦੇ ਕਰਕੇ ਨਾ ਆਪਾਂ ਨੂੰ ਫਿਰ ਉਹ ਲੋਸ ਜਾਂਦਾ ਹੈ। ਤੇ ਉਹਨਾਂ ਦੋਨੇ ਚੀਜ਼ਾਂ ਨੂੰ ਬਾਈ ਨੇ ਧਿਆਨ ਦੇ ਵਿੱਚ ਰੱਖ ਕੇ ਨਾ ਇੱਕ ਬਹੁਤ ਸੋਹਣਾ ਸੈਟਅਪ ਪਾਇਆ ਹੈਗਾ, ਜਿਹਦੇ ਨਾਲ ਇੱਕ ਸਿਰਕੀ ਕਾਨਿਆਂ ਦੀ ਛੱਤ ਪਾਈ ਹੈ। ਮੈਂ ਤੁਹਾਨੂੰ ਦਿਖਾਉਣਾ, ਇਹ ਮੇਰੇ ਪਿੰਡ ਦੇ ਵਿੱਚ ਪਾਈ ਆ ਬਾਈ ਨੇ, ਆ ਦੇਖੋ, ਧਿਆਨ ਦੇਖ ਲਿਓ। ਤੇ ਆਪਾਂ ਗੱਲਬਾਤ ਕਰਦੇ ਹਾਂ ਬਾਈ। ਆਈ ਮੈਂ ਗੁਰਜੰਟ ਸਾਹਮਣੇ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਹੋ?
ਵਧੀਆ ਬਾਈ।
ਇੱਕ ਤਾਂ ਨਾ ਫੋਨ ਆਉਣਗੇ ਤੈਨੂੰ, ਨੰਬਰ ਦੱਸ ਦੇ, ਬੋਲੀ ਪਹਿਲਾਂ ਬੋਲ ਦੇ ਨੰਬਰ ਆਪਣਾ।
ਅਠਾਨਵੇਂ ਸੱਤ ਚੁਹੱਤਰ ਗਿਆਰਾਂ ਅੱਠ ਸੌ ਬੱਤੀ।
ਹਾਂਜੀ, ਗਿਆਰਾਂ ਅੱਠ ਸੌ ਬੱਤੀ। ਬਾਈ ਇਹਦਾ ਸਾਈਜ਼ ਦੱਸੀ ਇਹਦਾ ਕਿੰਨਾ ਜਿਹੜਾ ਆਪਾਂ
ਚਾਲੀ ਬਾਈ ਚਾਲੀ ਦਾ ਬਾਈ।
ਤੇ ਜਿਹੜੀ ਬਾਈ ਆਹ ਜਿਹੜੀ ਤੁਸੀਂ ਉੱਪਰ ਛੱਤ ਪਾਈ ਆ ਸਿਰਕੀ ਦੀ, ਇਹ ਕੋਈ ਆਪਾਂ ਤੁਸੀਂ ਦੇਖਿਆ ਸੀ ਕਿਤੇ ਇਦਾਂ ਦਾ ਕਿ ਕਿਵੇਂ
ਹਾਂ ਬਾਈ। ਹਾਂ ਬਾਈ, ਆਪਣੇ ਪਹਿਲਾਂ ਵੀ ਪਾਇਆ ਹੋਇਆ ਸੀ, ਅੱਜ ਤੋਂ ਸਤਾਰਾਂ ਸਾਲ ਪਹਿਲਾਂ ਆ ਆਪਣੇ ਪਾਇਆ ਹੋਇਆ ਸੀ।
ਤੁਹਾਡਾ ਤੁਸੀਂ ਆਪ ਨੇ ਪਾਇਆ ਵੈਸੇ? ਅੱਛਾ, ਇਹ ਇੱਥੇ ਹਵਾ ਬੜੀ ਠੰਡੀ ਆਉਂਦੀ ਇਹਦੇ ਵਿੱਚ ਤਾਂ ਹਨਾ।
ਹਾਂ,
ਆ ਹੁਣ ਇੱਥੇ ਖੜੇ ਆ ਲੱਗਦਾ ਠੰਡੀ ਠੰਡੀ ਹਵਾ ਆਉਂਦੀ ਹੈ।
ਠੰਡੀ ਬਾਹਰ ਨਿਕਲੋ ਸੇਕ ਮਾਰੂ।
ਹਾਂ, ਬਾਹਰ ਨਿਕਲੋ ਸੇਕ ਮਾਰਦਾ, ਇੱਥੇ ਠੰਡੀ ਠੰਡੀ ਹਵਾ ਆਉਂਦੀ ਹੈ। ਤੇ ਬਾਕੀ ਨਾ ਜਿਹੜੇ ਆ ਦਰਵਾਜ਼ੇ ਦਰੂਜੇ ਰੱਖੇ ਆ ਦੇਖੋ, ਉਹਨਾਂ ਦਾ ਕਰਕੇ ਲਾ ਲਓ, ਕਿਵੇਂ ਵੀ ਲਾ ਲਓ। ਬਾਕੀ ਇਹ ਨਾ ਇਹਦੀ ਇੱਕ ਖਾਸੀਅਤ ਹੈ, ਇਹ ਗਰਮੀਆਂ ਦੇ ਵਿੱਚ ਤਾਂ ਬਹੁਤ ਠੰਡਾ ਰਹਿੰਦਾ ਹੈ ਤੇ ਜਿਹੜੀ ਜਦੋਂ ਸਰਦੀ ਸ਼ੁਰੂ ਹੋ ਜਾਂਦੀ ਹੈ ਉਦੋਂ ਇਹ ਨਿੱਘਾ ਰਹਿੰਦਾ ਹੈਗਾ। ਇਹ ਇੱਕ ਖਾਸੀਅਤ ਹੈ। ਇਹਦੇ ਉੱਤੇ ਬਾਈ ਖਰਚਾ ਅੰਦਾਜ਼ਾ ਜਾਂ ਕੋਈ ਐਸਟੀਮੇਟ ਹੋ ਸਕਦਾ ਹੈ?
ਹਾਂ ਵੀਰੇ, ਤੇ ਇੱਕ ਨਾਲ ਆਪਣੇ ਤੂੜੀ ਵਾਲਾ ਚਾਲੀ ਬਾਈ ਵੀਹ ਦਾ।
ਅੱਛਾ, ਉਹ ਉਹ ਤੂੜੀ ਵਾਲੀ।
ਹਾਂ, ਚਾਲੀ ਬਾਈ ਚਾਲੀ ਦਾ ਇਹ ਹੈ, ਬਾਰਾਂ ਬਾਈ ਪੰਜਾਹ ਦਾ ਮੇਰਾ ਬੱਕਰੀਆਂ ਵਾਲਾ ਉਧਰ।
ਅੱਛਾ, ਇਹ ਆ ਗਿਆ। ਅੱਛਾ, ਉਹ ਸਾਈਡ ਤੇ ਬਾਰਾਂ ਬਾਈ ਪੰਜਾਹ ਦਾ ਲੰਮਾ, ਠੀਕ ਹੈ।
ਹਾਂ, ਇਹ ਸਾਰੇ ਦਾ ਟੋਟਲ ਬਾਂਸ ਸਿਰਕੀ ਸੱਤਰ ਹਜ਼ਾਰ ਰੁਪਏ ਦਾ ਆਇਆ ਸੀ।
ਹੂੰ, ਅੱਛਾ, ਤੇ ਊਂ ਜੇ ਆਪਾਂ ਸਾਰੇ ਤੇ ਵਿੱਚ ਤੂੜੀ ਵਾਲੇ ਦਾ ਵਿੱਚ ਇਹ ਸਾਰੇ ਸੈਟਅਪ ਤੇ ਕਿੰਨਾ ਪੈਸਾ ਲੱਗ ਗਿਆ ਅੰਦਾਜ਼ਾ?
ਇਹ ਤੇ ਮੰਨ ਕੇ ਚੱਲੋ ਜੀ ਚਾਰ ਲੱਖ ਰੁਪਈਆ ਲੱਗ ਗਿਆ ਹੋਣਾ।
ਕੁੱਲ ਹੀ ਚਾਰ ਲੱਖ ਰੁਪਏ ਲੱਗਿਆ ਯਾਰ।
ਹਾਂ ਹਾਂ ਹਾਂਜੀ।
ਅੱਛਾ ਜੀ, ਤੇ ਸ਼ੈੱਡ ਤੇ ਤਾਂ ਲੋਕ ਵੀਹ ਵੀਹ ਪੱਚੀ ਪੱਚੀ ਲੱਖ ਰੁਪਏ ਲਾਈ ਜਾਂਦੇ ਜਿਹੜੇ ਹਿਸਾਬ ਨਾਲ।
ਇੱਕ ਜਿਹੜਾ ਮਿਸਤਰੀ ਬਣਾਉਂਦਾ ਨਾ ਆਪਣੇ, ਬਣਾ ਕੇ ਗਿਆ, ਲਖਵੀਰ ਆ ਮੁੰਡੇ ਦਾ ਨਾਂ, ਆਪਾਂ ਉਹਦਾ ਨੰਬਰ ਵੀ ਦੱਸ ਦਿਆਂਗੇ।
ਹਾਂਜੀ, ਅੱਛਾ, ਹਾਂ,
ਆ ਬਿਨਾਂ ਸਰੀਏ ਸੁਰੀਏ ਤੋਂ ਕਿਤੇ ਨਹੀਂ ਉਹਨੇ ਸਰੀਏ ਦਾ ਭੋਰਾ ਇੰਨਾ ਟੋਟਾ ਵੀ ਨਹੀਂ ਪਾਇਆ ਕਿਤੇ।
ਇਹਦੇ ਵਿੱਚ ਮਤਲਬ ਕਿਤੇ ਵੀ ਕੋਈ ਸਰੀਆ ਨਹੀਂ, ਬਿਨਾਂ ਸਰੀਏ ਤੋਂ ਹੈ।
ਹਾਂ ਨਾ, ਬਿਨਾਂ ਸਰੀਏ ਤੋਂ।
ਅੱਛਾ,
ਤੇ ਆਹ ਗਾਡਰ ਉਹਨੇ ਪੁਰਾਣੇ ਲੈ ਲਏ ਸੀਗੇ ਮਿਸਤਰੀ ਨੇ, ਤੇ ਆਹ ਸਕੀਮਾਂ ਉਹਨੇ ਉਸੇ ਦੀਆਂ ਹੀ ਦੱਸੀਆਂ ਹੋਈਆਂ ਸਾਰੀਆਂ ਸਕੀਮਾਂ ਇਹ।
ਹੂੰ, ਅੱਛਾ, ਜਿਹੜੀਆਂ ਉਹਨੇ ਆ ਲਾਈਆਂ।
ਹਾਂ,
ਅੱਛਾ, ਸੋ ਉਹ ਸਾਹਮਣੇ ਮਤਲਬ ਤੁਸੀਂ ਲਾਤੀ ਐਂਗਲ ਐਂਗਲ ਲਾਤੀ ਉਹਦੇ ਵਿੱਚ ਨੀਰੇ ਵਾਸਤੇ, ਉਹ ਖੁਰਨੀ ਬਣਾਈ ਆ ਉਹ।
ਹਾਂ ਹਾਂ, ਖੁਰਨੀ ਤਿਆਰ ਹੋਈ ਜਾਂਦੀ ਹੈ ਬਾਈ।
ਬਾਕੀ ਹਲੇ ਨਾ ਦੋਸਤੋ ਪੈਂਡਿੰਗ ਹੈ ਕੰਮ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਕਿਉਂਕਿ ਇੱਥੇ ਨਾ ਇੱਥੇ ਫਰਸ਼ ਲਾਉਣੀ ਹੈ ਇੱਥੇ।
ਹਾਂ, ਇੱਥੇ ਫਰਸ਼ ਲਾਉਣਾ ਬਾਈ ਸੱਤ ਫੁੱਟ, ਅੱਠ ਫੁੱਟ, ਅੱਠ ਫੁੱਟ ਫਰਸ਼ ਲਾ ਕੇ ਖਾਲੀ ਖੂਲੀ ਬਣਾ ਕੇ ਨਿਕਾਸੀ ਇੱਧਰ ਕਰਨੀ ਆਪਾਂ, ਬਾਹਰਲੇ ਪਾਸੇ ਕਰ
ਅੱਛਾ, ਅੱਠ ਫੁੱਟ ਫਰਸ਼ ਆ, ਹਾਂ, ਬਾਹਰਲੇ ਪਾਸੇ ਆ ਜਾਊਗੀ। ਠੀਕ ਆਹ ਦੋਸਤੋ ਖੁਰਨੀ ਹੈ ਜਿਹਦੇ ਵਿੱਚ ਪਸ਼ੂਆਂ ਨੇ ਨੀਰਾ ਚਾਰਾ ਖਾਣਾ ਹੈਗਾ, ਉਹ ਸਾਹਮਣੇ ਆਪਣਾ ਨੀਰਾ ਕਰ ਲਾਉਣ ਵਾਸਤੇ ਆਪਣੀ ਉਹ ਬਣ ਗਿਆ।
ਰਲਾਉਣ ਵਾਸਤੇ
ਬਹੁਤ ਸੋਹਣਾ ਸੈਟਅਪ ਹੈ ਦੋਸਤੋ। ਜੇ ਤੁਸੀਂ ਨੰਬਰ ਵੀ ਮੈਂ ਤੁਹਾਨੂੰ ਤਾਂ ਹੀ ਬਾਈ ਦਾ ਬੋਲ ਕੇ ਦੱਸਿਆ ਹੈਗਾ, ਜੇ ਕੋਈ ਜਾਣਕਾਰੀ ਕੋਈ ਵੀ ਲੈਣੀ ਹੋਵੇ ਨਾ ਤਾਂ ਉਹ ਮੈਂ ਤੁਹਾਨੂੰ ਤਾਂ ਹੀ ਨੰਬਰ ਦਵਾਇਆ ਹੈਗਾ ਵੀ ਮਿਸਤਰੀ ਦਾ ਨੰਬਰ ਵੀ ਤੁਹਾਨੂੰ ਭਰਾ ਤੋਂ ਲੈਣਾ ਹੋਇਆ ਤਾਂ ਲੈ ਲਿਓ, ਤੇ ਆਪ ਦਾ ਵੀ ਜੇ ਕੋਈ ਜਾਣਕਾਰੀ, ਕਿਉਂ ਗਾਈਆਂ ਦਾ ਕੰਮ ਬਾਈ ਨੇ ਫਾਰਮ ਸ਼ੁਰੂ ਕੀਤਾ, ਨਾਲ ਬੱਕਰੀਆਂ ਦਾ ਕੀਤਾ ਹੈਗਾ। ਤੇ ਵੈਸੇ ਵੀਡੀਓ ਤਾਂ ਆਪਾਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਕਿ ਮੱਝ ਦੀ ਪਾਉਣ ਆਏ ਸੀਗੇ ਤੇ ਬਹੁਤ ਚੰਗਾ ਲੱਗਿਆ। ਇੱਥੇ ਨਾ ਐਂ ਲੱਗੋ ਵੀ ਏਸੀ ਵਾਂਗੂ ਠੰਡੀ ਹਵਾ ਆਉਂਦੀ ਹੈ ਅੱਜ ਅੱਜ ਦੀ ਘੜੀ, ਕਿਉਂਕਿ ਜਿਵੇਂ ਜਿਵੇਂ ਅੱਗੇ ਇਹਨੇ ਬਾਹਰਲੇ ਪਾਸੇ ਤਪ ਹੋਣਾ ਤਾਂ ਇੱਥੇ ਠੰਡਾ ਹੋਣਾ। ਟੈਂਪਰੇਚਰ ਦਾ ਜਿੰਨਾ ਕਿ ਮੈਨੂੰ ਪਤਾ ਹੈ ਵੀ ਜਿਹੜਾ ਸਿਰਕੀ ਦੇ ਥੱਲੇ ਟੈਂਪਰੇਚਰ ਹੋਣਾ ਤੇ ਬਾਹਰ ਆ ਜਿਹੜੀਆਂ ਟੀਨ ਵਾਲੀਆਂ ਸ਼ੈੱਡਾਂ ਦੇ ਥੱਲੇ ਹੋਣਾ, ਅੱਠ ਤੋਂ ਲੈ ਕੇ ਦਸ ਡਿਗਰੀ ਦਾ ਉਹਦਾ ਫਰਕ ਹੁੰਦਾ ਹੈਗਾ, ਇੰਨਾ ਠੰਡਾ ਹੁੰਦਾ ਇਹ। ਤੇ ਇਹਦੇ ਇਹਦੇ 'ਚ ਪਸ਼ੂ ਵੀ ਨਾ ਜਿਹੜੇ ਖੜੇ ਰਹਿੰਦੇ ਆ ਤੇ ਉਹ ਆਰਾਮ ਦੇ ਨਾਲ ਖੜਦੇ ਹੈਗੇ। ਤੇ ਆਹ ਗਾਈਆਂ ਦੇਖ ਲਓ ਤੁਸੀਂ, ਆਰਾਮ ਦੇ ਨਾਲ ਹੀ ਖੜੀਆਂ ਹੈਗੀਆਂ। ਬਹੁਤ ਸੋਹਣਾ ਸੈਟਅਪ ਹੈ। ਤਕਰੀਬਨ ਇੱਕ ਤੂੜੀ ਵਾਲੀ ਸਵਾਤ ਪਾਤੀ ਚਾਲੀ ਵੀਹ ਦੀ, ਚਾਲੀ ਬਾਈ ਚਾਲੀ ਦਾ ਇਹ ਹੋ ਗਿਆ, ਇਹ ਬਾਈ ਨੇ ਉਹ ਪਾਇਆ ਤੇ ਇਹਦਾ ਬਾਗਲ ਆ ਗਿਆ ਚਾਰੇ ਪਾਸੇ, ਤੇ ਕੁੱਲ ਕੁ ਚਾਰ ਲੱਖ ਰੁਪਇਆ ਲੱਗ। ਤੇ ਤਾਂ ਮੈਂ ਕਹਿਣਾ ਤੁਹਾਨੂੰ ਬਹੁਤ ਚੰਗਾ ਤੇ ਬਹੁਤ ਵਧੀਆ ਸਸਤਾ ਸੈਟਅਪ ਹੈ ਇਹ। ਮਿਸਤਰੀ ਦਾ ਨੰਬਰ ਹੈਗਾ ਤੇਰੇ ਕੋਲ?
ਹਾਂ,
ਮਿਸਤਰੀ ਦਾ ਨੰਬਰ ਬੋਲਿਓ ਤੇ ਤੁਹਾਨੂੰ ਮੈਂ ਮਿਸਤਰੀ ਦਾ ਨੰਬਰ ਵੀ ਦਿੰਦਾ ਜੇ ਕੰਟੈਕਟ ਕਰਨਾ ਹੋਇਆ। ਵਧੀਆ ਮੇਰੇ ਪਿੰਡ ਦਾ ਮਿਸਤਰੀ ਆ ਉਹ। ਆਹ ਦੇਖੋ, ਮੈਂ ਤੁਹਾਨੂੰ ਧਿਆਨ ਨਾਲ ਦਿਖਾਉਣਾ।
ਅਠੱਤਰ ਇੱਕ ਇਕਤਾਲੀ ਅਠਵੰਜਾ ਅੱਠ ਸੌ ਸਤਾਸੀ।
ਹਾਂ, ਠੀਕ ਹੈ, ਇਹ ਮਿਸਤਰੀ ਦਾ ਨੰਬਰ ਹੈ ਬਾਈ, ਜੇ ਕੋਈ ਤੁਸੀਂ ਭਰਾ ਤੋਂ ਪਵਾਉਣਾ ਹੋਇਆ ਤਾਂ ਉਹਦੇ ਨਾਲ ਵੀ ਕੰਟੈਕਟ ਕਰ ਲਿਓ। ਇਹ ਬਾਕੀ ਤੁਸੀਂ ਇਹ ਜਿਹੜਾ ਸਿਰਕੀ ਬਾਂਸ ਲਿਆਂਦਾ, ਕਿੱਥੋਂ ਲਿਆਂਦਾ ਸੀ ਇਹ?
ਪੁੱਛੋ ਤੋਂ ਬਈ।
ਪੁੱਛੋ ਤੋਂ।
ਹਾਂ
ਠੀਕ ਹੈ, ਪੁੱਛੋ ਤਾਂ ਹੱਬ ਹੈ, ਮਿਲਦਾ ਬਹੁਤ ਮਿਲਦਾ ਉੱਥੇ ਤਾਂ ਨਾ।
ਹਾਂ ਵੀਰੇ।
ਠੀਕ, ਕਿਵੇਂ ਲੱਗਿਆ ਦੋਸਤੋ ਤੁਹਾਨੂੰ ਇਹ ਸੈਟਅਪ ਬਾਈ ਦਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਦੋਸਤੋ, ਸਤਿ ਸ੍ਰੀ ਅਕਾਲ ਵੀਰਾਂ ਨੂੰ।